ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਕਾਲਮੁਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਜ ਸੱਚ ਜੁਗਾਦ ਸੱਚ ਹੈ ਭੀ ਸਤ ਨਾਨਕ ਹੋਸੀ ਭੀ ਸੱਚ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ ਚੁਪੈ ਚਪ ਨਾ ਹੋਵਈ ਜੇ ਲਾਈ ਰਹਾ ਲਵਤਾਰ ਭੁਖਿਆ ਭੁਖ ਨਾ ਉਤਰੀ ਜੇ ਬਨਾਂਪੁਰਿਆ ਪਾਰ ਸਹਿ ਸਿਆਣ ਪਾ ਲਖ ਹੋਏ ਤਾਂ ਇੱਕ ਨਾ ਚੱਲੇ ਨਾਲ ਕਿਵ ਸਚਿਆਰਾ ਹੋਈਐ ਕਿਵ ਕੋੜੈ ਟੁਟੈ ਪਾਲ ਹੁਕਮ ਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨਾ ਘਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਲੈ ਵੜਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈ ਹੈ ਇੱਕ ਨਾ ਹੁਕਮੇ ਬਖਸ਼ੀ ਇਸ ਹੁਕਮੀ ਸਦਾ ਪੁਵਾਈ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੇ ਜੇ 부ਜਾ ਤਾਂ ਹਮੇ ਕਹਿ ਨਾ ਕੋਏ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾਤ ਜਾਣੀ ਨਿਸਾਨ ਗਾਵੇ ਕੋ ਗੁਣ ਵੜਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੇ ਦੇ ਸੈ ਦੂਰ ਗਾਵੇ ਕੋ ਵੇਖਿਆ ਹਜ਼ਰਾ ਦੂਰ ਕਤਨਾ ਕਤਨਾ ਆਵੇ ਟੋਟ ਕਤ ਕਤ ਕਥੀ ਕੋਟੀ ਕੋਟ ਕੋਟ ਦੇ ਦਾਦੇ ਲੈਂਦੇ ਤੱਕ ਪਾਹ ਜੁਗਾ ਜੁਗੰਤਰ ਖਾਈ ਕਾਏ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਗਸਾ ਵੇ ਪ੍ਰਵਾਹ ਸਾਚਾ ਸਾਹਿਬ ਸਚਨਾਏ ਪਖਿਆ ਪਵਾ ਪਾਰਾ ਖੇ ਮੰਗੇ ਦੇਹ ਦੇਹ ਦਾਤ ਕਰੇ ਦਾ ਤਾਰ ਫਿਰਕੇ ਅਗੇ ਰੱਖੀ ਅਜਿ ਦੇ ਦਰਬਾਰ ਮੋਹ ਕੇ ਬੋਲਣ ਬੋਲੀ ਅਜ ਸੁਣ ਤਰੇ ਪਿਆਰ ਅਮਰਤ ਵੇਲਾ ਸਚਨਾਉ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੁਖ ਦਵਾਰ ਨਾਨਕੇ ਵਜਾਣੀ ਐ ਸਭ ਆਪੇ ਸਚਿਆਰਤਾ ਪੈਣਾ ਜਾਏ ਕੀਤਨ ਹੋਏ ਆਪੇ ਆਪ ਨਰੰਜਨ ਸੋਏ ਜਨ ਸੇਵਿਆ ਤਨ ਪਾਇਆ ਮਾ ਨਾਨਕਾ ਵੀ ਗੁਣੀ ਨਿਦਾਨ ਗਾਵੀ ਸੁਣੀਏ ਮਨ ਰੱਖੀਆ ਭਾਉ ਦੁੱਖ ਪਰ ਹ ਜਾਏ ਗੁਰਮਖਨਾਦ ਗੁਰਮਖ ਵੇਦ ਗੁਰਮਖ ਰਹਾਸਮਾਈ ਗੁਰੂ ਇਸਰ ਗੁਰੂ ਗੋਖ ਬਰਮਾ ਗੁਰ ਪਾਰਬਤੀ ਮਾਈ ਜੇਹੋ ਜਾਣਾ ਖਾ ਨਹੀਂ ਕਹਿਣਾ ਕਤ ਨਾ ਜਾਏ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋਮੈ ਵਿਸਰਨਾ ਜਾਏ ਤੀਰਤਨਾ ਵਾ ਜੇਤੀਸਪਾ ਵਵਣ ਪਾਣੀ ਕਹਿ ਨਹੀਂ ਕਰੀ ਜੇਤੀ ਸੁਰਠ ਪਾਈ ਵੇਖਾ ਵਣ ਕਰਮਾ ਕੇ ਮਿਲ ਲਈ ਮਤ ਉਤਰਤਨ ਜਵਾਹਰ ਮਾਨ ਕੇ ਜੇ ਇੱਕ ਗੁਰ ਕੀ ਸਿਕ ਸੁਣੀ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋਮੈ ਵਿਸਰਨਾ ਜਾਏ ਜੇ ਜੁਗ ਚਾਰੇ ਅਰ ਜਹੁਰ ਸੁਣੀ ਹੋਏ ਨਵਖੰਡਾ ਵਿੱਚ ਜਾਣੀ ਨਾਲ ਚਲੇ ਸਭ ਕੋਏ ਚੰਗਾ ਨਾਮ ਰਖਾਏ ਕਹਿ ਜਸ ਕੀਰਤਿ ਅਗਲੇ ਜੇਤੀਸ ਨਦਰਨਾ ਬਈ ਤਾ ਤਾਂ ਅੰਦਰ ਕੀਟ ਕਰ ਦੋ ਸੀ ਦੋਸਤਾਰੇ ਨਾਨਕ ਨਿਰਗੁਣ ਗੁਣ ਕਰੇ ਗੁਣਮਤੇ ਗੁਣ ਦੇਹ ਤੇ ਹਾ ਕੋਈ ਨਾ ਸੋਝੀ ਜੇ ਤੇ ਇਸ ਗੁਣ ਕੋਈ ਕਰੇ ਸੁਣੇ ਸਿੱਧ ਪੀਰ ਸੁਰਨਾਥ ਸੁਣੇ ਧਰਤਵਲ ਕਾ ਸੁਣੇ ਦੀਪ ਲਉ ਪਤਾ ਸੁਣੇ ਪਹਨ ਸਕੇ ਕਾਲ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਸੁਣੇ ਇਸਰ ਵਰਮਹਿੰਦ ਸੁਣੇ ਮੁਕਸਲਾ ਹਨਮੰਦ ਸੁਣੇ ਜੋਗ ਜੁਗਾ ਤਨ ਭੇਦ ਸੁਣੇ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਸੁਣੇ ਸਤ ਸੰਤੋਖ ਗਿਆਨ ਸੁਣੇ ਅਰ ਸਰਕਾਇਸ਼ ਨਾਨ ਸੁਣੇ ਪੜ ਪੜ ਪਾਵੇ ਮਾਨ ਸੁਣੇ ਲਾਗੇ ਸਹਿਤਿਆ ਨਾਨਕ ਭਗਤਾ ਸਦਾ ਵਿਗਾ ਸੁਣੇ ਸਾ ਸੁਨਨ ਦੇ ਪਾਵੈਰਾ ਹੁਸਨ ਹਾਥ ਵੈਸ ਗਾ ਨਾਨਕ ਭਗਤ ਅਸਦਾ ਵਿਗਿਆ ਸੁਣੇ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਪਿਛੇ ਪਛਤਾਏ ਕਾਗਦ ਕਲਮਨਾ ਲਿਖਣ ਹਾਰ ਮੰਨੇ ਕਾਬੇ ਕਰਨ ਵਿਚਾਰ ਐਸਾ ਨਾਮ ਰੰਜਨ ਹੋਏ ਜੇ ਕੋ ਮੰਜਾਣੇ ਮਨ ਕੋਏ ਮੰਨੇ ਸਵਰਤ ਹੋਵੇ ਮਨ ਬੁੱਧ ਮੰਨੇ ਸਗਲ ਪਵਨ ਕੀ ਸੋਧ ਮੰਨੇ ਮੋਹ ਚੋਟਾ ਨਾ ਖਾਏ ਮੰਨੇ ਜਮ ਕੇ ਸਾਥ ਨਾ ਜਾਏ ਐਸਾ ਨਾਮ ਰੰਜਨ ਹੋਏ ਜੇ ਕੋ ਮੰਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਾਸਿਓਂ ਪ੍ਰਗਟ ਜਾਏ ਮੰਨੇ ਮਗ ਨਾ ਚੱਲੇ ਪੰਥ ਮੰਨੇ ਧਰਮ ਸੇਤੀ ਸੰਬੰਧ ਐਸਾ ਨਾਮ ਰੰਜਨ ਹੋਏ ਜੇ ਕੋ ਮੰਜਾ ਦਾ ਹਰ ਮੰਨ ਤਰੇ ਤਾਰੇ ਕੋ ਸਿੱਖ ਮੰਨ ਨਾਨਕ ਭਵੇ ਨਾ ਪੇਖੈ ਸਾ ਨਾਮ ਨਰੰਦਨ ਹੋਏ ਜੇ ਕੋ ਮਾ ਜਾਣੇ ਮਨ ਕੋਏ ਪੰਜ ਪਰਵਾਨ ਪੰਜ ਪ੍ਰਧਾਨ ਪੰਚੇ ਪਾਵਹਿ ਦਰਗਹਿ ਮਾਨ ਪੰਚੇ ਸੋਹੈ ਦਰਜਾਨ ਪੰਚਾ ਕਾ ਗੁਰੂ ਇੱਕ ਤੇ ਅਨਜੇ ਕੋ ਕਹਿ ਕਰੇ ਵਿਚਾਰ ਕਰਤੇ ਕੈ ਕਰਨੇ ਨਾ ਹੀ ਸਮਾਰਤੋ ਧਰਮ ਦਇਆ ਕਾ ਪੂ ਸੰਤੋਖਤਾ ਪ੍ਰਖਿਆਜਨ ਸੂਤ ਜੇ ਕੋ ਬੁ ਜਹੋਵਸ ਚਿਹਰਤਾ ਭਲੇ ਉਪਰ ਕੀਤਾ ਭਾਰਤ ਤੇ ਹੋਰ ਪਰੇ ਹੋਰ ਹੋਰ ਤਿਸਤੇ ਭਾਰਤ ਲੈ ਕਮਨ ਜੋਰ ਜੀ ਯਾਤਰੰਗਾ ਕੇ ਨਾਮ ਸਭਨਾ ਲਿਖਿਆ ਬੜੀ ਕਲਾਮ ਇਹਲੇ ਕਾਲਿਕ ਜਾਣੇ ਕੋਇ ਲੈ ਕਾਲਿਕ ਕਹਿਤਾ ਹੋਏ ਕੀਤਾ ਤਨ ਸਵਾਲੇ ਰੂਪ ਕੇਤੇ ਦਾ ਜਾਣੇ ਕੋਣਕੂਤ ਕੀਤਬ ਸੋ ਇੱਕ ਕਵਾ ਕੁਦਰਤ ਕਮਣ ਕਹਾ ਵਿਚਾਰ ਵਾਰੇ ਨ ਜਾਵੇ ਇੱਕ ਵਾਰ ਜੋ ਤੋ ਤਪਾਵੇ ਸਹੀ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਅਹ ਸੰਖ ਜਪ ਸੰਗ ਪਾਓ ਸੰਗ ਪੂਜਾ ਸੰਗ ਤਪਤਾਓ ਸੰਗ ਗ੍ਰੰਥ ਮੁਖ ਵੇਦ ਪਾਠ ਸੰਖ ਜੋਗ ਮਨ ਰਹਿ ਉਦਾਸ ਸੰਗ ਭਗਤ ਗੁਣ ਗਿਆਨ ਵਿਚਾਰ ਸੰਖ ਸਤੀ ਸੰਖ ਦਾਤਾਰ ਅਹ ਸੰਖ ਸੂਰ ਮਹਾਂਪਖ ਸਾਰ ਸੰਖ ਮੋਲੇ ਬੁਲਾਇ ਤਾਰ ਕੁਦਰਤ ਕਮਣ ਕਹਾ ਵਿਚਾਰ ਵਾਰੇ ਨ ਜਾਵੇ ਇੱਕ ਵਾਰ ਜੋ ਤੋ ਤਪਾਵੇ ਸਹੀ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਅਹ ਸੰਖ ਮੂਰ ਕੰਦ ਕੋਰ ਸੰਖ ਚੋਰ ਹਰਾਮ ਕੋਰ ਸੰਖ ਮਰ ਕਰ ਜਾਏ ਜੋ ਸੰਕਰ ਉੜ ਤੈ ਕ ਮਾਇਆ ਸੰਖ ਪਾਵੀ ਪਾਪ ਕਰ ਜਾਏ ਸੰਖ ਕੁੜਿਆ ਕੁੜੇ ਫਿਰਾਏ ਸੰਖ ਮਲੇਸ਼ ਮਲ ਪਖਾਏ ਅਸੰਖ ਨਿੰਦਕ ਸਰ ਕਰੇ ਪਾਰ ਨਾਨਕ ਨੀਚ ਕਹੇ ਵਿਚਾਰ ਵਾਰ ਨਾ ਜਾਵੇ ਇੱਕ ਵਾਰ ਜੋ ਤੁਦ ਪਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਨਾ ਵਸੰਖਤਾ ਵਗਮ ਗਮ ਅਸੰਖ ਲੋ ਅਸੰਖ ਹੈ ਸਿਰ ਪਾਰ ਹੋਇ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾ ਹਰ ਅਖਰੀ ਲਿਖਣ ਬੋਲਣ ਬਾਣ ਕਰ ਸਿਰ ਸੰਜੋਗ ਵਖਾਣ ਜਿਨੇ ਲਿਖੇ ਤਿਸ ਰਨਾਏ ਜੇ ਫਰਮਾਏ ਤੇ ਤੇ ਪਾਏ ਜੇ ਤਾ ਕੀਤਾ ਤੇ ਤਾ ਨਾਮ ਮਿਲ ਨਾ ਮੈ ਨਾ ਹੀ ਕੋ ਥਾਉ ਕੁਦਰਤ ਕਮਣ ਕਹਾ ਵਿਚਾਰ ਵਾਰ ਨਾ ਜਾਵੇ ਇੱਕ ਵਾਰ ਜੋ ਤੁਦ ਪਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਪਰਿਆ ਹੱਥ ਪੈਰ ਤੰਦੇ ਹੈ ਪਾਣੀ ਤੋ ਤਰਸ ਕੇ ਹਮੂਤ ਪਲੀਤੀ ਕਪੜਾ ਹੋਏ ਦੇ ਸਾਬੁਨ ਲਈਆ ਤੋ ਇਹ ਪਰਿਆ ਮਤ ਪਪਾ ਕੇ ਜੰਗ ਹੋ ਤੋ ਪੈਨਾ ਵੇ ਕਰਾਂਗਾ ਪੁਨੀ ਪਾਪੀ ਅਖੜਨਾ ਹੈ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਵੀ ਜਾ ਪੇ ਹੀ ਖਾਓ ਨਾਲ ਕੋ ਕੁਮੀਆਂ ਵੇ ਜਾਓ ਤੀਰਥ ਤਪ ਦਿਆ ਦਾ ਦਾਨ ਜੇ ਕੋ ਪਾਵੇ ਦਿਲ ਕਾ ਮਨ ਸੁਣਿਆ ਮਨਿਆ ਮਨ ਕੀਤਾ ਭਵ ਅੰਤਰਗਾ ਤੀਰਥ ਮਲਣਾ ਉਹ ਸਭ ਗੁਣ ਤੇਰੇ ਮੈਨਾ ਹੀ ਕੋਈ ਵਿਣ ਗੁਣ ਕੀਤੇ ਭਗਤ ਨਾ ਹੋਏ ਸੋ ਉਸਤਾਦ ਬਾਣੀ ਬਰਮਾ ਉਸਾ ਸੋਣ ਸਦਾ ਮਨ ਚਾਉ ਕਾਵਨ ਸੋ ਵੇ ਲਾ ਵਕਤ ਕਮਣ ਕਮਣ ਸਤ ਕਮਣ ਵਾਰ ਕਮਣ ਸੇ ਰੋਤੀ ਮਾ ਕਮਣ ਜੇ ਤੋਹਾ ਕਾਰ ਵੇਣਾ ਪਾਈਆ ਪੰਡਤੀ ਜਹੋ ਵੇਲ ਪੁਰਾਣ ਵਕਤ ਨਾ ਪਾਏ ਕਾਦੀ ਅਜ ਲਿਖਣ ਲੈ ਕੁਰਾਨ ਇਤਵਾਰ ਨਾ ਜੋਗੀ ਜਾਣ ਰੋਤ ਮਾ ਹੁ ਕਦਿਸਿਆਣਾ ਵੱਡਾ ਸਾਇਵਡ ਨਾ ਕੀਤਾ ਜਾ ਕਹੋ ਨਾਨਕ ਜੇ ਕੋ ਆਪੋ ਜਾਣਾ ਕੇ ਗਿਆ ਨਸੋ ਪਾਤਾਲਾ ਪਾਤਾਲਾ ਲਾ ਕਗਾਸਾਗਾ ਸੌੜ ਕੋੜ ਪਾਲਤ ਕੇ ਵੇਦ ਕਹਿਣਿਕ ਬਾਤ ਸੈ ਸਠਾਰਾ ਕਹਿਣਕ ਤੇ ਬਸ ਲੇਕ ਤਾਤ ਲਿਖਾ ਹੋਇ ਤਲੀਖੇ ਲਿਖਾ ਵਣਾ ਨਾਨਕ ਵੱਡਾ ਕੀ ਆਪੇ ਜਾਣਾ ਆਪ ਸਲਾਹੀ ਸਲਾਹੀ ਤੀ ਸੁਰਤ ਨਾ ਪਾਇ ਜਨ ਤੇ ਵਾਹ ਪਵਹ ਸਮੁੰਦਰ ਨਾ ਜਾਣੀ ਸਮਨਸਾ ਸੁਲਤਾਨ ਗੇ ਰਹਿ ਸੇਤੀ ਮਲਤਾਨ ਕੀੜੀ ਤੁਲਨਾ ਹੋ ਬਣੀ ਜੇ ਤਸਮਨ ਹੋ ਨਾ ਵਿਸਰੈ ਆਂਤਨ ਸਿਵਤੀ ਕਹਿਣ ਆਂਤਨ ਤਰਗਣਾ ਦੇਣ ਆਂਤਨ ਮੈ ਕਣ ਸੁਣਨ ਆਂਤਨ ਜਾਪੇ ਕੇ ਮਨੋਂ ਆਂਤਨ ਜਾਪੇ ਕੀਤਾਕਾਰ ਆਂਤਨ ਜਾਪੇ ਪਾਰਾ ਬਾਰ ਸਾਹਿਬ ਹੋਤਾ ਹੈ ਵੱਡਾ ਸਾਹਿਬ ਉੱਚਾ ਤਾ ਉੱਚ ਉਪਰ ਉੱਚਾ ਨਾ ਹੋਵੇ ਵੱਡਾ ਉੱਚਾ ਹੋਵੇ ਕੋਈ ਤਿਸ ਉੱਚੇ ਕੋ ਜਾਣੇ ਸੋ ਜੇ ਵੱਡ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੇ ਨਾ ਤਮਾਇ ਕੇਤੇ ਮਗਹਿ ਜੋ ਪਾਰ ਕੇਤੇ ਗਣਤ ਨਹੀਂ ਵਿਚਾਰ ਕੇਤੇ ਖਪ ਟੁੱਟ ਹੈ ਵਿਕਾਰ ਕੇਤੇ ਲੈ ਲੈ ਮੁਕਰ ਪਾਏ ਕੇਤੇ ਮੂਰ ਖਾਈ ਖਾਏ ਕੇਤੇ ਦੁਖ ਭੂਖ ਸਦ ਮਾਰੇ ਪਿਦਾ ਤਰੀ ਦਾ ਤਾਰ ਬੰਦ ਖਲਾਸੀ ਪਣਾ ਹੋਏ ਹੋ ਰਾਖ ਨਾ ਸਕੇ ਕੋਈ ਜੇ ਕੋ ਖਾਏ ਕਾਖਣ ਪਾਏ ਹੋ ਜਾਣੇ ਜੇਤੀ ਮੁਖ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪੇ ਕੇ ਹੀ ਕੇ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਸ਼ਾਈ ਪਾਸ਼ਾਓ ਆਮੂਲ ਗੁਣਾ ਮੂਲ ਵਪਾਰ ਮੂਲ ਵਪਾਰ ਇਮਲ ਪੰਡਾਰ ਅਮੁਲਾ ਵਹਿਮੁਲਾ ਜਾਇ ਅਮੁਲ ਪਾਇ ਅਮੁਲਾ ਸਮਾਹਿਮੁਲ ਧਰਮੁਲ ਦੀ ਬਾਣਾ ਮੁਲਤਲਮ ਪ੍ਰਵਾਨ ਅਮੁਲ ਬਕਸੀ ਸਮੁਣੀ ਸਾਂ ਅਮੁਲ ਕਰਮੁ ਮੁਲ ਫਰਮਾਨ ਅਮੁਲ ਮੁਲਾਖਿਆ ਨ ਜਾਇ ਆਖਾ ਖ ਰਹਿਲ ਬਲਾਇਆ ਕੈ ਵੇਦ ਪਾਠ ਪੁਰਾਨ ਆਖੇ ਪੜੇ ਕਰੇ ਵਖਿਆਣਾ ਕੇ ਬਰਮੇ ਆਖੇ ਇੰਦਾ ਕੇ ਗੋਪੀ ਤੇ ਗੋਵਿੰਦਾ ਕਈ ਸਰਾ ਕੇ ਸੇਦਾ ਕੇਤੇ ਕੀਤੇ ਬੁਦ ਆਖੇ ਦਨ ਵਖ ਦੇਵਕ ਸੋਨਰ ਮੋ ਜਨ ਸੇਵ ਕੇਤੇ ਆਕੇ ਅਖਣ ਪਾਇ ਕੇਤੇ ਕਹਿ ਕਹਿ ਉੱਠ ਡਜਾਇ ਤੇ ਕੀਤੇ ਹੋਰ ਕਰੇ ਤਾਕ ਨ ਸਕੇ ਕਈ ਕੇ ਜੇਵੜ ਪਾਵੇ ਤੇਵੜ ਹੋਏ ਨਾਨਕ ਜਾਨੇ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾ ਲ کر کے اجتوبے سروسمالے واجنا دنے کا سنگھ کہتے وا ون ہارے کہتے راگ پری سے کہن کہتے گا ون ہارے گا وہ تو نا پون پانی بسنتر گا ورا جا ธรรม دوارے گا وہ چت گپت لکھ جان ہے لکھ لکھ ترم بیچارے گا وے سر برما دیوی سوہن سدس وارے گا وندنس بیٹھے دیوتیاں تے نہ لے گا وے سد سما دی اندر گا ون ساتھ بیچارے گا ون جتی ستی سنتوکی گا وے ویر کرارے گا ون پنڈت پڑھن کی سر جگ جگ ویدا نہ لے گا وے موہنی امن موہن سرگم اچ پیالے گا ون رتنو پائے تیرے 68 تیرت نالے گا وے جوت مہابلسورا گا وے کھانی چارے گا وے کھنڈ منڈل پر پنڈا کر رکھے تارے ਇਹ ਜਦੋਂ ਗਾਵੇ ਜੋ ਤੁਧ ਪਾਮਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਮਸੇ ਮਚਿਤਨਾ ਬਣਾਨਾ ਕਿਆ ਵਿਚਾਰੇ ਸੋਈ ਸੋਈ ਸਦਾ ਸੱਚਾ ਸੱਚਾ ਸਚਿ ਨਾਹੀ ਹੈ ਵੀ ਹੁਸੀ ਜਾਈ ਨਜਾਸੀ ਰਚਨਾ ਜੇ ਨਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਨਸੀ ਮਾਇਆ ਜੀ ਨੂੰ ਪਾਈ ਕਰ ਕਰ ਵੇਖੇ ਕੀਤਾ ਆਪਣਾ ਜੋਤਿਸ ਦੀ ਵੜਿਆ ਜੋਤਿਸ ਭਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤ ਸਾਹੂ ਸਾਹ ਪਾਤ ਸਹਿਵਨਾਨ ਕਰੇ ਨਰ ਜਾਈ ਮੁੰਦ ਸੰਦੋਖ ਸਰਮ ਪੱਚੋਲੀ ਤਿਆਰ ਕੀ ਕਰ ਹੈ ਵੀ ਪੂਦ ਕਿੰਤਾ ਕਾਲ ਕਵਾਰੀ ਕਾ ਜਗ ਡੰਡਾ ਪ੍ਰਤੀਤ ਆਈ ਪੰਥੀ ਸਗਲ ਮਾਤੀ ਮੰਜੀ ਤਜ ਜੀਰ ਆਦੇਸ ਤੇ ਸਾ ਆਦੇਸ ਆਦ ਨੀਲ ਨਾਦ ਨਾ ਹਤ ਜੁਗ ਜੁ ਜੈ ਨਾਦ ਆਪ ਨਾਥ ਨਾਥੀ ਸਭ ਜਾ ਕੇ ਸਦਾ ਵਰਤ ਸਾਰ ਸੰਜੋਗ ਵਿਜੋਗ ਦੇ ਕਾਰ ਚਲਾ ਬਹਿ ਲੈ ਕੇ ਆ ਬਹਿ ਪਾਗ ਆਦੇਸ ਤੇ ਸਹਾ ਦੇਸ ਆਦ ਨੀਲਾ ਨਾਦ ਨਾਥ ਜੁਗ ਜੁਗ ਇਕ ਵੇਸ ਇਕਮ ਆਯੁਕਤ ਵਿਆਹ ਤੇ ਚਲੇ ਪ੍ਰਮਾਨਿਕ ਸੰਸਾਰਿਕ ਪੰਡਾਰੀ ਕਲਾਈ ਦੀ ਬਾਣ ਜਿਉਂ ਤੇਸ ਪਾਵੇ ਤੇ ਚਲਾਵੇ ਜਿਵੇਂ ਫਰਮਾ ਉਹ ਵੇਖਿਆ ਉਹਨਾਂ ਨਦਰਨਾਵੇ ਬਹੁਤਾ ਹੀ ਵਿਡਾਨ ਆਦੇਸ ਤੇ ਸਹਾ ਦੇਸ ਆਦ ਨੀਲਾ ਨਾਦ ਨਾਥ ਜੁਗ ਜੁਗ ਇਕ ਵੇਸ ਆਸਲ ਲੋਏ ਲੋਏ ਪੰਡਾਰ ਜੋ ਕਿਛ ਪਾਇ ਸੋ ਇਕ ਵਾਰ ਕਰ ਕਰ ਵੇਖ ਸਰ ਜਨਾਰ ਨਾਨ ਸੱਚੀ ਕੀ ਸੱਚੀ ਕਾਰ ਆ ਦੇਸ ਤੇ ਸਹਾ ਦੇਸ ਆਦ ਨੀਲਾ ਨਾਦ ਨਾਥ ਜੁਗ ਜੁਗ ਇਕ ਵੇਸ ਇਕ ਦੂਜੀ ਪਲਕ ਕੋਇਲਾ ਵੈਲਾਕ ਵੀਸ ਲੱਖ ਲਕ ਜਿਹੜਾ ਕੀ ਹੈ ਇੱਕ ਨਾਮ ਚਗਦੀਸ ਇਤਰਾਵਤ ਪਬੜੀਆ ਚੜਿਆ ਹੋਇ ਕਿ ਸੁਣ ਗਲਾ ਆਕਾਸ ਕੀ ਕੀ ਟਾਇਰੀ ਸੁਨਾਨ ਕਨਦਰੀ ਪਾਈਏ ਕੁੜੀ ਕੁੜਾ ਟੀਸ ਆਖਣ ਜੋਰ ਚ ਪਹਿਣ ਜੋਰ ਜੋਰ ਨਾ ਮਗਣ ਦੇਣਾ ਜੋਰ ਜੋਰ ਨਾ ਜੇ ਹੁਣ ਮਰਨਾ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਸੁਟਾ ਸੰਸਾਰ ਜਿਸਰ ਜੋਰ ਕਰ ਵੇਖ ਸੋ ਇਨਾਨ ਕੋ ਤਮਨੀਚ ਨਾ ਕੋਏ ਰਾਤੀ ਰੂਤੀ ਤੀਤੀ ਵਾਰ ਪਾਣ ਪਾਣੀ ਨਹੀਂ ਪਤਾ ਹਲ ਤਿਸ ਬਿਤਰ ਤੀਤਾਪ ਰਖੀ ਧਰਮ ਸਾਲ ਤਿਸ ਵੀ ਜੁਗਤ ਕੇ ਰੰਗ ਤਨ ਕੇ ਨਾਮ ਨੇ ਕਨਤ ਕਰਮੀ ਕਰਮੀ ਹੋ ਵਿਚਾਰ ਸਚਾ ਸਚਾ ਦਰਬਾਰ ਇਥੇ ਸੋਨ ਪੰਜ ਪ੍ਰਮਾਨ ਨਦ ਕਿਤੇ ਪੰਪਾਣੀ ਵੈਸੰਤਰ ਕਿਤੇ ਕਾਨ ਮਹਿਸ ਕਿਤੇ ਵਰਮੇ ਕਾੜ ਗੜੀ ਰੂਪ ਰੰਗ ਕੇ ਵੈਸ ਕੇਤੇ ਕਰਨ ਭੂਮੀ ਮੇਰ ਕੇਤੇ ਕਿਤੇ ਤੂਪ ਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਕਿਤੇ ਮੰਡਲ ਦੇਸ ਕੇਤੇ ਸਿਦ ਬੁੱਧਨਾਥ ਕੇਤੇ ਕਿਤੇ ਦੇਵੀ ਵੈਸ ਹਤੇ ਦੇਵਦਾਨਵ ਮਨ ਕੇਤੇ ਕਿਤੇ ਰਤਨ ਸਮੁੰਦ ਕੇਤੇ ਕਾਨੇ ਕੇਤੇ ਬਾਣੀ ਕੇਤੇ ਪਾਤਨ ਰੰਦ ਕੇਤੇ ਸੁਰਤੀ ਸੇਵ ਕੇਤੇ ਨਾਨਕ ਅਨੰਤ ਗਿਆਨ ਕੰਡ ਮੈਂ ਗਿਆਨ ਪ੍ਰਚੰਡ ਤੇ ਤਾ ਨਾਦ ਬਿਨੋਦ ਕੋੜ ਅਨੰਦ ਸਰਮਖੰਡ ਕੀ ਬਾਣੀ ਰੂਪ ਤੇ ਤੇ ਘੜਤ ਕੜੀਆ ਬਹੁਤ ਨੂੰ ਉਪਰਤਾ ਕੇ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹਿ ਪਿਛੇ ਪੁਛਤਾਏ ਤੇ ਕੜੀਆ ਸੂਰਤ ਮਤਮਨ ਬੁੱਧ ਤੇ ਕੜੀਆ ਕਈ ਹੋਰ ਤੇ ਤਾਂ ਜੋ ਮਹਾਬਸੂ ਤਨ ਮਹਾਰਾਮ ਰਾਇਾ ਪਰਪੁਰ ਤਿਦਾਸੀ ਤੋ ਸੀਤਾ ਮਹਿਮਾ ਮਾਇਤਾ ਕੇ ਰੂਪ ਨਾ ਕਥਨੇ ਜਾਏ ਨਾ ਅਮਰਨ ਅਠਾ ਕੇ ਜਾਏ ਜਿਨ ਕੇ ਨਾਮ ਵਸੈ ਮਨ ਮਾਹੇ ਤੇ ਤਫਕਤ ਵਸੈ ਕੇ ਲੋਕਰ ਹੈ ਨਾ ਦਸ 5400 ਸਚਖੰਡ ਵਸੈ ਨਰੰਕਾਰ ਕਰ ਕਰ ਵੇਖ ਨਦਰ ਨੇ ਹਾਲ ਤਿਥਾ ਖੰਡ ਮੰਡਲ ਪਰ ਪੰਡ ਜੇ ਕੋ ਕਥ ਤਨ ਤਨ ਤਿਥਾ ਲੋ ਲੋ ਆਕਾਰ ਜਿਵ ਜੇ ਹਕਮ ਤੇ ਵਤਿ ਵਕਾਰ ਵੇਖ ਵਿਖ ਜ਼ਕਰ ਵਿਚਾਰ ਨਾਨਕ ਤਨਾ ਕਰੜਾ ਸਾਰ ਜਤ ਪਾਰ ਅਤੀ ਸੁਨਿਆਰ ਅਹਰਨ ਮਤ ਵੇਦ ਹਥਿਆਰ ਪਾਉ ਕਲਾ ਗੰਦਾ ਬਤਾਓ ਭਾਂਡਾ ਪਾਓ ਅਮਰਤਾ ਤੇ ਢਾਲ ਘੜੀਏ ਸ਼ਬਦ ਸਚੀ ਟਕਸਾਲ ਜਿਨ ਕੋ ਨਦਰ ਕਰਮ ਤ ਤਰਤ ਮਹਾਤ ਦੇਸਰਾ ਦੋ ਦਾਈ ਦਾਇ ਆ ਕੇ ਸਗਲ ਜਗਤ ਚੰਗੇ ਆਈਆਂ ਬ੍ਰਿਹਾਈਆਂ ਬਾਚਾ ਧਰਮਾ ਦੂਰ ਕਰਮੀ ਆਪੋ ਆਪਣੀ ਕੇਨੇੜਾ ਕੇ ਦੂਰ ਜਿਨੇ ਨਾਮ ਤੇ ਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਕਿਉ ਜਲੇ ਕੇ ਤੀ ਛੁੱਟੀ ਨਾਲ ਸਤਨਾਮ ਸ੍ਰੀ ਵਹਿਗੁਰੂ ਸਾਹਿਬ ਜੀ